ਕਰਮਪੱਟੀ ਤੇ ਬਹੁਤ ਸਤਿਕਾਰਯੋਗ ਬਜ਼ੁਰਗੋ, ਪਿਆਰੇ ਭਰਾਵੋ, ਹਲਕਾ lambhi ਦੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ, ਬਲਾਕ ਪ੍ਰਧਾਨ, ਸਰਪੰਚ ਸਾਹਿਬ, ਚੇਅਰਮੈਨ ਸਾਹਿਬ, ਵੱਖ-ਵੱਖ ਮਹਿਕਮਿਆਂ ਦੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਾਡੇ ਪ੍ਰੈਸ ਵਾਲੇ ਵੀਰ ਔਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਕੈਬਨਿਟ ਮੰਤਰੀ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਉਂਕਿ ਪ੍ਰੋਗਰਾਮ ਕਾਫੀ ਚਿਰ ਦਾ ਬਣਦਾ ਬਣਦਾ ਮਿਸ ਹੋ ਜਾਂਦਾ ਸੀ, ਉਹਦਾ ਕਾਰਨ ਸੀ ਵੀ ਖੁੱਡੀਆਂ ਸਾਹਿਬ ਨੂੰ ਆਪਾਂ ਸਾਰਿਆਂ ਨੇ ਪਹਿਲਾਂ ਤਾਂ ਜ਼ੋਰ ਲਾ ਕੇ ਆਪਾਂ ਐਮਐਲਏ ਬਣਾਇਆ, ਤਾਂ ਉਸ ਤੋਂ ਬਾਅਦ ਸਾਰਿਆਂ ਦੇ ਮਨ ਦੀ ਰੀਝ ਸੀ, ਇੱਕ ਇੱਛਾ ਸੀ ਵੀ ਸਾਡਾ ਬੰਦਾ ਮੰਤਰੀ ਕਿਉਂ ਨਹੀਂ। ਤਾਂ ਤੁਸੀਂ ਦੁਆਵਾਂ ਸਾਰਿਆਂ ਨੇ ਰਲ ਮਿਲ ਕੇ ਉਸ ਪ੍ਰਮਾਤਮਾ ਅੱਗੇ ਕੀਤੀਆਂ, ਤਾਂ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਨੇ ਕੈਬਨਿਟ ਵਿੱਚ ਮੰਤਰੀ ਲੈ ਲਿਆ। ਪਰ ਜਦੋਂ ਮੰਤਰੀ ਲੈ ਲਿਆ ਤੇ ਉਹਨਾਂ ਨੂੰ ਸਮਾਂ ਜਿਹੜਾ ਸੀ ਸਾਰੇ ਪੰਜਾਬ ਨੂੰ ਕੰਮ ਧੰਦੇ ਸਾਰੇ, ਉਸ ਕਰਕੇ ਹਲਕੇ 'ਚ ਥੋੜਾ ਜਿਹਾ ਸਮਾਂ ਫਿਰ ਉਹਨਾਂ ਦਾ ਘੱਟ ਰਹਿਣ ਲੱਗਿਆ। ਸ਼ਨੀ ਐਤਵਾਰ ਆਪਣੇ ਹਿੱਸੇ ਆਉਂਦਾ ਸੀ। ਐਤਵਾਰ ਦਾ ਦਿਨ ਤਕਰੀਬਨ ਹਲਕੇ ਵਿੱਚ ਅਹ, ਕੋਈ ਵਿਆਹ ਸ਼ਾਦੀ ਦੇ ਸਮਾਗਮ ਜਾਂ ਬਹੁਤ ਜ਼ਿਆਦਾ ਮਰਗਾਂ ਹੋਈਆਂ ਵੀ ਬਹੁਤ ਪਿਛਲੇ ਦਿਨਾਂ 'ਚ। ਪਤਾ ਨਹੀਂ ਕੀ ਗੱਲ ਹੈ, ਕੁਦਰਤੀ ਕਰੋਪੀ ਹੈ। ਸਾਰੇ ਇਕੱਲਾ ਆਪਣੇ ਹਲਕੇ ਨਹੀਂ, ਅਸੀਂ ਤਾਂ ਪਾਸੇ ਹਲਕਿਆਂ 'ਚ ਵੀ ਜਾਂਦੇ, ਬਹੁਤ ਮਰਗਾਂ ਹੋਈਆਂ। ਤਾਂ ਚਾਰ ਪੰਜ ਭੋਗ ਹੋ ਜਾਂਦੇ, ਕੋਈ ਮਰਗਾਂ ਦੇ ਪੈਣ, ਉਹ ਪ੍ਰੋਗਰਾਮ ਬਣ ਨਹੀਂ ਰਹੇ ਸੀ। ਇਸ ਵਾਰ ਅਸੀਂ ਇਹ ਸਾਰੇ ਪ੍ਰੋਗਰਾਮ ਜਿਹੜੇ, ਕਿਉਂਕਿ ਇਹ ਜਿਹੜੇ ਪ੍ਰੋਜੈਕਟ ਕਾਫੀ ਚਿਰ ਦੇ ਮਨਜ਼ੂਰ ਹੋਏ ਪਏ ਸੀ, ਹੁਣ ਇਹ ਸਮਾਂ ਨਹੀਂ ਨਿਕਲ ਰਿਹਾ ਸੀ, ਉਸ ਕਰਕੇ ਆ ਬਜਟ ਪਾਸ ਹੋਇਆ, ਇਹਦੇ ਚ ਹੁਣ ਫੰਡ ਆਏ ਆ। ਉਹ ਵੀ ਹੁਣ ਜੇ ਪਰ ਮੈਨੂੰ ਲੱਗਦਾ ਵੀ ਹੁਣ ਲੱਗ ਜੂਗਾ ਪੰਜ ਚਾਰ ਦਿਨਾਂ ਚੋਣ ਜਾਬਤਾ, ਹੋ ਸਕਦਾ ਆਪਾਂ ਉਸ ਤੋਂ ਪਹਿਲਾਂ ਸ਼ੁਰੂ ਨਾ ਕਰ ਸਕੀਏ ਜਿਹੜੇ ਬਾਕੀ ਕੰਮ ਹੈ। ਚੋਣਾਂ ਤੋਂ ਬਾਅਦ ਬਾਕੀ ਕੰਮ ਵੀ ਸ਼ੁਰੂ ਹੋ ਜਾਏ, ਪਰ ਉਹਦੇ ਚ ਇੱਕ ਥੋੜਾ ਜਿਹਾ ਮੈਂ ਸਾਰੇ ਵੱਖ-ਵੱਖ ਪਿੰਡਾਂ ਦੇ ਇੱਥੇ ਬੈਠੇ ਆ ਬਹੁਤ ਵਾਰ ਸੱਜਣ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਕੋਈ ਵੀ ਜਿਹੜੇ ਸਾਂਝੇ ਕੰਮ ਹੈ, ਕੋਈ ਖਾਲੇ ਹੈ, ਕੋਈ ਸੜਕ ਬਣਾਉਣੀ ਹੈ, ਕੋਈ ਸੂਆ ਕੱਢਣਾ ਜਾਂ ਹੋਰ, ਉਹ ਸਾਨੂੰ ਨਾ ਲਿਖਤੀ ਤੌਰ ਤੇ ਦਿਓ ਤੁਸੀਂ। ਜਦੋਂ ਲਿਖਤੀ ਐਪਲੀਕੇਸ਼ਨ ਆਊਗੀ ਮੰਤਰੀ ਦੇ ਨਾਂ ਤੇ, ਅਸੀਂ ਉਹ ਮਹਿਕਮੇ ਨੂੰ ਭੇਜ ਦਾਂਗੇ, ਮਹਿਕਮਾ ਉਹਦਾ ਐਸਟੀਮੇਟ ਬਣਾ ਲਊ। ਉਸ ਤੋਂ ਬਾਅਦ ਇਹ ਹੈ ਵੀ ਆ ਮਤਲਬ ਇਲੈਕਸ਼ਨ ਖਤਮ ਹੁੰਦੇ, ਕੋਡ ਖਤਮ ਹੋਊਗਾ, ਤੋਂ ਨਾਲ ਦੀ ਨਾਲ ਆਪਣਾ ਆਪਾਂ ਪੈਸੇ ਲੈ ਕੇ ਤੇ ਸ਼ੁਰੂ ਕਰਾ ਲਈਏ ਕੰਮ। ਇਹ ਗੱਲਾਂ ਧਿਆਨ 'ਚ ਰੱਖ ਲਓ। ਖਾਲੇ ਖੂਲੇ ਕਾਫੀ ਬਣਨ ਵਾਲੇ ਆ, ਕਿਉਂਕਿ ਕੁਝ ਅਸੀਂ ਮਾੜੇ ਮੋਟੇ ਬਣਵਾਏ ਨਰੇਗਾ ਚੋਂ, ਉਹਦੇ 'ਚ ਦਿੱਕਤ ਕੀ ਆਉਂਦੀ ਵੀ ਐਨਓਸੀ ਲੈਣੀ ਹੈ। ਜਦੋਂ ਮਹਿਕਮਾ ਐਨਓਸੀ ਦਿੰਦਾ ਤਾਂ ਉਹ ਕਹਿੰਦਾ ਨਹੀਂ ਜੀ, ਇਹ ਤਾਂ ਖਾਲਾ ਹਜੇ ਚਾਲੀ ਪਰਸੈਂਟ ਪਿਆ ਹੈ, ਤਾਂ ਸਾਡਾ ਇੰਨਾ ਹੈ ਤੇ ਜਾਂ ਤਾਂ ਸਾਨੂੰ ਪੈਸੇ ਦਿਓ, ਨਹੀਂ ਅਸੀਂ ਐਨਓਸੀ ਨਹੀਂ ਦਿੰਦੇ। ਉਹ ਦਿੱਕਤਾਂ ਬਹੁਤ ਆਉਂਦੀਆਂ ਸੀ। ਉਸ ਕਰਕੇ ਹੁਣ ਖਾਲਿਆਂ ਦੇ ਵੀ ਪੈਸੇ ਆ ਜਾਣਗੇ, ਸੜਕਾਂ ਦੇ ਵੀ ਆ ਜਾਣਗੇ, ਜਿਹੜੇ ਹੋਰ ਵੀ ਕੋਈ ਫੰਡ ਆਪਣੇ ਮਤਲਬ ਕੰਮ ਧੰਦੇ ਜਿਹੜੇ ਹੁੰਦੇ ਆ, ਉਹ ਵੀ ਉਹਨਾਂ ਨਾਲ ਆਪਾਂ ਕਰਾ ਲਾਂਗੇ। ਸੋ ਇਸ ਕਰਕੇ ਇਹ ਹੈ ਵੀ ਲਿਖਤੀ ਜ਼ਰੂਰ ਸਾਨੂੰ ਦਿਓ, ਮਤਲਬ ਗੱਲੀ ਬਾਤੀ ਨਾ ਕਰਿਓ। ਹੁਣ ਥੋੜਾ ਜਿਹਾ ਧਿਆਨ ਰੱਖਿਓ, ਕਿਉਂਕਿ ਅਸੀਂ ਵੀ ਉਲਝ ਜਾਂਗੇ ਇਲੈਕਸ਼ਨ 'ਚ, ਆਪਾਂ ਮਹਿਕਮੇ ਨੂੰ ਦੇ ਦੇਂਗੇ, ਮਹਿਕਮੇ ਵਾਲੇ ਆ ਕੇ ਆਪਦੀ ਮਿੰਨਤਾਂ ਤਰਲੇ ਕਰਕੇ ਉਹਦਾ ਐਸਟੀਮੇਟ ਲਾ ਦੇਣਗੇ। ਇਹ ਧਿਆਨ ਜ਼ਰੂਰ ਰੱਖਿਓ। ਬਹੁਤ ਬਹੁਤ ਧੰਨਵਾਦ ਮੈਂ ਸਾਰਿਆਂ ਦਾ ਫਿਰ ਦੁਬਾਰਾ ਕਰਦਾ ਹਾਂ, ਵਧਾਈ ਦਿੰਦਾ ਵੀ ਜਿਹੜੀ ਅੱਜ ਦੀ ਬਹੁਤ ਵਧੀਆ ਸ਼ੁਰੂਆਤ ਕਰਮ ਪੱਟੀ ਤੋਂ ਜਿਹੜੀ ਆਪਾਂ ਸਾਰੇ ਹਲਕੇ ਦੀ ਇੱਥੋਂ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਿ ਖੁੱਡੀਆਂ ਸਾਹਿਬ ਤੁਹਾਡੇ ਨਾਲ।
ਬਹੁਤ ਹੀ ਸਤਿਕਾਰਯੋਗ ਮੇਰੇ ਪਿਆਰੇ ਭੈਣ ਭਰਾਓ, ਵੱਡੇ ਬਜ਼ੁਰਗੋ, ਨੌਜਵਾਨ ਵੀਰੋ, ਪਿਆਰੇ ਬੱਚਿਓ, ਮੇਰੇ ਨਾਲ ਆਏ ਹੋਏ ਸਤਿਕਾਰਯੋਗ ਸਾਥੀ ਸਾਹਿਬਾਨ ਔਰ ਅਧਿਕਾਰੀ ਤੇ ਕਰਮਚਾਰੀ, ਪ੍ਰੈਸ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਮਪੱਟੀ ਨਗਰ, ਤੁਹਾਡੇ ਨਗਰ ਵਿੱਚ ਸਮਾਗਮ ਔਰ ਪਿੰਡ ਦਾ, ਜਿਵੇਂ ਧੀਰੇ ਹੋਰਾਂ ਨੇ ਦੱਸਿਆ ਕਿ ਜਿਹੜੀ ਮੋਹਲਾਂ ਵਾਲੀ ਸੜਕ ਸੀ, ਇਸ ਤੋਂ ਦੂਸਰੀਆਂ ਜਿਹੜੀਆਂ ਉਧਰਲੇ ਪਾਸੇ ਦੀਆਂ ਜੋ ਹੋਰ ਸੜਕਾਂ ਇਸ ਤੁਹਾਡੇ ਨਗਰ ਤੋਂ ਸ਼ੁਰੂਆਤ ਕਰਕੇ ਤੇ ਕੁਝ ਪਿੰਡਾਂ ਦੀਆਂ ਦਾਣਾ ਮੰਡੀਆਂ ਦਾ ਕੰਮ ਸੀ। ਮੈਂ ਸੈਸ਼ਨ 'ਚ ਹੋਣ ਕਾਰਨ ਸਮਾਂ ਵੀ ਨਹੀਂ ਮਿਲ ਰਿਹਾ ਸੀ। ਰਣਧੀਰ ਸਿੰਘ ਹੋਰਾਂ ਨੇ, ਧੀਰੇ ਹੋਰਾਂ ਨੇ ਪ੍ਰੋਗਰਾਮ ਬਣਾਇਆ ਤੇ ਮੈਨੂੰ ਕਹਿੰਦੇ ਵੀ ਇੱਕ ਸਾਰਾ ਦਿਨ ਤੁਸੀਂ ਦੇ ਦਿਓ ਤੇ ਉਹਦੇ ਸਾਰੇ ਥਾਵਾਂ ਤੇ ਆਪਾਂ ਸੰਗਤ ਕੋਲੇ ਹੋ ਕੇ ਆਉਣਾ। ਤੇ ਮੈਂ ਅੱਜ ਚਾਹੇ ਕੈਬਨਿਟ ਮੀਟਿੰਗ ਸੀ, ਮੈਂ ਬਾਅਦ ਵਿੱਚ ਉਹਨਾਂ ਤੋਂ ਮਾਫੀ ਮੰਗੀ ਮੁੱਖ ਮੰਤਰੀ ਸਾਹਿਬ ਹੋਰਾਂ ਤੋਂ ਕਿ ਮੈਂ ਆਪਣੇ ਹਲਕੇ 'ਚ ਚੱਲਿਆ।
ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਚੇਅਰਮੈਨ ਸਾਹਿਬ ਹੋਰੀ ਬੈਠੇ ਹੈ, ਦੂਸਰੇ ਮੋਹਲਾ ਅਤੇ ਕਰਮਪੱਟੀ, ਮਿੱਡਾ ਰਾਣੀ ਵਾਲਾ, ਸਾਰੇ ਸਤਿਕਾਰਯੋਗ ਭਰਾਓ, ਡੀਐਸਪੀ ਸਾਹਿਬ, ਦੂਜੇ ਅਧਿਕਾਰੀ ਵੀ,
ਆਪਣੇ ਇੱਕੋ ਹੀ ਹੈ ਬੇਟੀ ਦੀ। ਨਹੀਂ, ਇਹ ਤਾਂ ਕੀ ਸੇਲ ਦੀ ਆਪਾਂ ਕਹਿ ਰਹੇ ਜੀ।
ਤੁਸੀਂ ਬਹੁਤ ਵੱਡੀ ਕਿਰਪਾ ਕੀਤੀ ਹੈ।
ਹਾਂਜੀ, ਇਹ ਰਿਸ਼ਤਾ
ਮੈਂ ਤੁਹਾਡੇ ਚੋਂ ਇਹ ਸਤਿਕਾਰਯੋਗ ਭਰਾਓ, ਮੈਂ ਪਹਿਲਾਂ ਵੀ ਗੱਲ ਕਰਦਾ ਕਿ ਮੇਰਾ ਤੀਹ ਬੱਤੀ ਸਾਲਾਂ ਦਾ ਸਫ਼ਰ ਸੀ ਜਿਹੜਾ ਮੇਰੇ ਪਿਤਾ ਜੀ ਤੋਂ ਬਾਅਦ ਤੁਸੀਂ ਮਾਂ ਪਿਓ ਬਣ ਕੇ ਮੇਰੀ ਬਾਂਹ ਫੜ ਕੇ ਰੱਖੀ ਔਰ ਮੈਨੂੰ ਸਹਾਰਾ ਦਿੰਦੇ ਰਹੇ। ਤੇ ਮੈਂ ਤੁਰਿਆ ਫਿਰਿਆ ਨਹੀਂ, ਬੰਦਾ ਹਾਰ ਜਾਂਦਾ, ਥੱਕ ਜਾਂਦਾ ਵੀ ਨਹੀਂ ਪੂਰੇ ਆਈਦਾ। ਤੁਸੀਂ ਮੇਰਾ ਹੌਸਲਾ ਨਹੀਂ ਟੁੱਟਣ ਦਿੱਤਾ ਸੀ। ਤੇ ਜਦੋਂ ਪਹਿਲੀ ਵਾਰੀ ਮੈਨੂੰ ਪਰਤਿਆ ਕੇ ਵੇਖਿਆ, ਉਹ ਮੈਂ ਕੇਜਰੀਵਾਲ ਜੀ ਹੋਰਾਂ ਦਾ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਮੈਨੂੰ ਆਪਣਾ ਉਮੀਦਵਾਰ ਬਣਾ ਲਿਆ ਤੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਬਹੁਤ ਚਾਅ ਨਾਲ ਉਸ ਚੋਣ ਨੂੰ ਲੜ ਕੇ, ਔਰ ਜਿੱਥੇ ਪਤਾ ਨਾ ਹੋਵੇ ਵੀ ਜਿੱਥੇ ਕਈ ਵਾਰ ਤਾਂ ਮੁੱਖ ਮੰਤਰੀ ਹੈ ਯਾਰ, ਇਹਦੇ ਨਾਲ ਮੁਕਾਬਲਾ ਕਰਨਾ, ਇਹਦੇ ਨਾਲ ਰਹੀਏ ਕਿ ਉਹਦੇ ਨਾਲ ਰਹੀਏ, ਫੈਸਲੇ ਕਰਨੇ ਬੜੇ ਔਖੇ ਹੋ ਜਾਂਦੇ ਆ। ਪਹਿਲੇ ਦਿਨਾਂ ਤੋਂ ਨਿੱਤਰ ਕੇ ਤੁਸੀਂ ਮੇਰੇ ਨਾਲ ਚੱਲੇ ਔਰ ਬਹੁਤ ਵੱਡੀ ਜਿੱਤ ਤੁਹਾਡੀ ਕਿਰਪਾ ਨਾਲ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਹੈ। ਉਸ ਤੋਂ ਬਾਅਦ ਮੈਨੂੰ ਪੰਜਾਬ ਦੀ ਵਜ਼ਾਰਤ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸ਼ਾਮਲ ਕਰ ਲਿਆ। ਤੁਹਾਡੀਆਂ ਅਸੀਸਾਂ ਜਾਂ ਦੁਆਵਾਂ ਜਾਂ ਗੁਰੂਆਂ ਦੇ ਚਰਨਾਂ 'ਚ ਹੀ ਅਰਦਾਸਾਂ, ਬਹੁਤ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਕਰਕੇ ਮਿਲੀ ਹੈ ਤੇ ਮੇਰਾ ਫਰਜ਼ ਹੈ ਕਿ ਮੈਂ ਇਸ ਸੇਵਾ ਨੂੰ ਤੁਹਾਡਾ ਨੌਕਰ ਚਾਕਰ ਬਣ ਕੇ ਨਿਭਾਵਾਂ। ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਤੇ ਹੁਣ ਵੀ ਪ੍ਰੈਸ ਵਾਲੇ ਸੱਜਣ ਵੀ ਖੜੇ ਆ, ਹੋ ਸਕਦਾ ਸੇਵਾ ਕਰਦੇ ਮੈਥੋਂ ਪੂਰੀ ਗੱਲ ਨਾ ਹੋਈ ਹੋਵੇ, ਕੋਈ ਕੰਮ ਰਹਿ ਜੇ, ਕੋਈ ਨਾ ਹੋਵੇ, ਕੋਈ ਹੋ ਜੇ, ਪਰ ਇਲਾਕੇ ਵਾਲਿਆਂ ਨੂੰ ਇਹ ਗੱਲ ਦਾ ਮਾਣ ਜ਼ਰੂਰ ਹੋਊ ਕਿ ਜਿਸ ਤਰ੍ਹਾਂ ਦਾ ਅਸੀਂ ਆਪਣਾ ਨੁਮਾਇੰਦਾ ਭੇਜਿਆ ਸੀ, ਸਾਨੂੰ ਆਪਣਾ ਐਫੀਡੈਵਿਟ ਦੇਣਾ ਪੈਂਦਾ ਵੀ ਮੇਰੇ ਕੋਲੇ ਕੀ ਕੁਛ ਹੈ। ਉਹ ਤੁਸੀਂ ਹੁਣ ਵੀ ਨੈਟ ਤੋਂ ਪੜ੍ਹ ਸਕਦੇ ਹੋ ਤੇ ਜਦੋਂ ਮੈਂ ਪੰਜਾਂ ਸਾਲਾਂ ਦਾ ਆਪਦਾ ਸਮਾਂ ਪੂਰਾ ਕੀਤਾ, ਤੁਸੀਂ ਬਾਅਦ ਵਿੱਚ ਵੀ ਪੜ੍ਹ ਸਕਦੇ ਹੋ। ਤੁਹਾਡੀ ਸੇਵਾ ਤੁਹਾਡੇ ਵਰਗਾ ਬਣ ਕੇ, ਨਾ ਕਿ ਮੈਂ ਦੂਸਰੇ ਪਾਸੇ ਚੱਲਾਂ ਕਿ ਜੇ ਦੂਸਰਿਆਂ ਕੋਲੇ ਵੱਡੀਆਂ ਜਾਇਦਾਦਾਂ ਮੇਰੇ ਕੋਲੇ ਵੀ ਹੋਣੀਆਂ ਚਾਹੀਦੀਆਂ, ਮੇਰੀ ਜਾਇਦਾਦ ਤਾਂ ਤੁਸੀਂ ਹੋ।
ਮੈਨੂੰ ਉਹੇ ਜਿਹੀ ਕੋਈ ਗੱਲ ਨਹੀਂ ਕਿ ਕੋਈ ਮੇਰੇ ਕੋਲੇ ਜਦੋਂ ਜਿੰਨਾ ਵੱਡਾ ਤੁਸੀਂ ਮੈਨੂੰ ਬਣਾਤਾ, ਸ਼ਾਇਦ ਉੱਥੇ ਪ੍ਰਕਾਸ਼ ਸਿੰਘ ਬਾਦਲ ਵੀ ਜਿਹੜੇ ਪੰਜ ਵਾਰ ਦੇ ਮੁੱਖ ਮੰਤਰੀ ਹੈ, ਨੀਵੇਂ ਹੋ ਗਏ। ਮੈਨੂੰ ਇਸ ਤੋਂ ਵੱਧ ਕੀ ਚਾਹੀਦਾ? ਔਰ ਤੁਹਾਡੀ ਸੇਵਾ ਕਰਨਾ ਮੇਰਾ ਫਰਜ਼ ਹੈ। ਬੜੇ ਲੰਮੇ ਸਮੇਂ ਤੋਂ ਦੇ ਬੜੇ ਲੰਮੇ ਕੰਮ ਸਮੱਸਿਆਵਾਂ ਅੜੀਆਂ ਪਈਆਂ ਸੀ, ਸ਼ੁਰੂਆਤ ਕੀਤੀ। ਜਦੋਂ ਵੀ ਕੋਈ ਮੇਰੇ ਕੋਲੇ ਕੋਈ ਸੱਜਣ ਮਿੱਤਰ ਗਿਆ, ਮੈਂ ਉਹ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਔਰ ਅਗਲੇ ਵਾਲੇ ਸਮੇਂ 'ਚ ਵੀ ਕੋਈ ਤੁਹਾਨੂੰ ਇਹ ਮਹਿਸੂਸ ਹੋਣਾ ਚਾਹੀਦਾ, ਬੇਗਾਨਗੀ ਨਹੀਂ ਹੋਣੀ ਚਾਹੀਦੀ, ਤੁਹਾਡੀ ਮੇਰੀ ਵਿੱਥ ਨਹੀਂ ਹੋਣੀ ਚਾਹੀਦੀ, ਚਾਹੇ ਕੋਈ ਗਰੀਬ ਆ, ਅਮੀਰ ਹੈ। ਮੰਤਰੀ ਆਉਂਦੇ ਪਹਿਲਾਂ ਵੀ ਤੁਸੀਂ ਵੇਖੇ ਹੋਣੇ ਆ, ਤੁਸੀਂ ਆਪਾਂ ਤਾਂ ਇਸ ਵਿੱਚ ਹੀ ਰਹੇ ਆ, ਜੱਗ 'ਚ ਹੀ ਰਹੇ ਆ ਸਮਝ ਲਓ। ਜਦੋਂ ਰੱਸੇ ਬੰਨੇ ਜਾਂਦੇ ਸੀ ਤੇ ਇੱਕ ਨਿਸ਼ਾਨੀ ਲਾ ਦਿੱਤੀ ਜਾਂਦੀ ਸੀ, ਉਹਨੂੰ ਅੰਦਰ ਆਉਣ ਦੇਣਾ, ਉਹਨੂੰ ਨਹੀਂ ਆਉਣ ਦੇਣਾ। ਮੈਨੂੰ ਕੋਈ ਵੀ ਸੱਜਣ ਮਿੱਤਰ, ਕੋਈ ਵੀ ਭੈਣ ਭਰਾ, ਕਿਤੇ ਵੀ ਮੈਂ ਹੋਵਾਂ, ਰਸਤੇ 'ਚ ਹੋਵਾਂ, ਮੈਨੂੰ ਕੋਈ ਗੱਲ ਦੱਸ ਸਕਦਾ ਹੈ। ਘਰੇ ਗਏ ਹੋ, ਜਿੰਨੀ ਕੁ ਸਮਰੱਥਾ ਚਾਹ ਪਾਣੀ ਦੀ ਵੀ ਔਰ ਤੁਹਾਡੀ ਸੇਵਾਦਾਰੀ ਦੀ, ਉਸ ਤੋਂ ਬਾਅਦ ਜਿਹੜੀ ਸਮੱਸਿਆ ਕੋਈ ਹੈ ਉਹਦਾ ਹੱਲ ਕਰਨ ਦਾ ਜੇ ਪਹਿਲਾਂ ਤਾਂ ਜ਼ਿਆਦਾ ਸਮਾਂ ਲੱਗ ਜਾਂਦਾ ਸੀ, ਹੁਣ ਮੰਤਰੀ ਹੋਣ ਦੇ ਨਾਂ ਤੇ ਮੇਰੇ ਕੋਲ ਸ਼ਨੀਚਰ ਐਤਵਾਰ ਹੋਇਆ ਕਰਦਾ ਹੈ, ਉਹਦੇ 'ਚ ਮੈਂ ਜ਼ਰੂਰ ਆਉਣਾ ਤੇ ਉਹਦੇ 'ਚ ਵੀ ਕਈ ਜਿਵੇਂ ਗਮੀ ਸ਼ਾਦੀ, ਉਹਨਾਂ 'ਚ ਸਮਾਂ ਵੀ ਲੰਘ ਜਾਂਦਾ ਹੈ। ਔਰ ਦੂਸਰੇ ਦਿਨਾਂ 'ਚ ਘਰੇ ਰਣਧੀਰ ਸਿੰਘ ਧੀਰਾ, ਉਹ ਤੁਹਾਡੇ ਕੋਈ ਵੀ ਲੋੜ ਹੋਵੇ, ਦੁੱਖ ਤਕਲੀਫ ਵਿੱਚ ਹਾਜ਼ਰ ਹੈ। ਇਹਨਾਂ ਪਿੰਡਾਂ ਵਿੱਚ ਬਾਅਦ ਵਿੱਚ ਉਹ ਜਾਂ ਮੇਰਾ ਬੇਟਾ ਵੀ ਹੋਇਆ ਕਰਦਾ ਹੈ। ਸਾਡੇ ਕੋਈ ਸਾਥੀ ਕਦੇ ਵੀ ਕੋਈ, ਚਾਹੇ ਚੇਅਰਮੈਨ ਸਾਹਿਬ ਹੋਰੀ ਬੈਠੇ ਇੱਧਰ, ਮਿੱਡੇ ਵਾਲੇ ਚੇਅਰਮੈਨ ਸਾਹਿਬ ਬੈਠੇ ਉਧਰ ਸਰਦਾਰ ਰਿਸ਼ਪਾਲ ਸਿੰਘ ਜੀ ਜਾਂ ਦੂਸਰੇ ਸਾਥੀ ਗੁਰਬਾਜ ਹੋਰੀ, ਰਾਜੇ ਹੋਰੀ, ਅਸੀਂ ਤਾਂ ਤੁਹਾਡੇ ਸੇਵਾਦਾਰ ਹਾਂ। ਏਡੀ ਵੱਡੀ ਤੁਸੀਂ ਕਿਰਪਾ ਕੀਤੀ ਹੈ, ਕਦੇ ਵੀ ਪਿੱਛੇ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਜਦੋਂ ਮੁੱਖ ਮੰਤਰੀ ਬਣੇ ਹੈ, ਪੰਜਾਬ ਦਾ ਦਰਦ ਹੈ ਉਹਨੂੰ, ਕੋਈ ਚਾਲੀ ਹਜ਼ਾਰ ਤੇ ਚਾਰ ਸੌ ਦੇ ਕਰੀਬ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਦੀ ਸਰਕਾਰ ਬਣਾਈ ਉਹਨਾਂ ਨੇ ਵੰਡੀਆਂ, ਪਚਵੰਜਾ ਰੋਜ਼ ਦੀਆਂ ਆਉਂਦੀਆਂ ਜੇ ਅਸੀਂ ਉਸ ਦਿਨ ਤੋਂ ਗਿਣਦੇ ਹਾਂ। ਔਰ ਉਹਦੇ ਵਿੱਚ ਪਹਿਲੇ ਤੁਸੀਂ ਵੇਖਿਆ ਸਰਕਾਰਾਂ ਬਣਾਉਣ ਵਾਲੇ ਮਗਰਲੇ ਸਾਲ ਲੈ ਜਾਂਦੇ ਸੀ ਤੇ ਬੱਚਿਆਂ ਤੋਂ ਫਾਰਮ ਭਰਾ ਲੈਂਦੇ ਸੀ, ਫੀਸਾਂ ਲੈ ਲੈਂਦੇ ਸੀ, ਉਹਨਾਂ ਦਾ ਕਈ ਵਾਰੀ ਐਗਜ਼ਾਮ ਵੀ ਨਹੀਂ ਹੁੰਦਾ ਸੀ ਤੇ ਰਿਜ਼ਲਟ ਤਾਂ ਕੱਢਿਆ ਨਹੀਂ ਜਾਂਦਾ ਸੀ। ਉਸ ਲਈ ਪਹਿਲੇ ਦਿਨੋਂ ਪਹਿਲੇ ਐਗਜ਼ਾਮ ਲਏ, ਉਹਨਾਂ ਦੀ ਮੈਰਿਟ ਚੱਕ ਕੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਮਿਲੀ। ਅੱਜ ਤੱਕ ਇੱਕ ਵੀ ਬੰਦਾ ਉਂਗਲ ਨਹੀਂ ਰੱਖ ਸਕਦਾ ਕਿ ਸਾਨੂੰ ਪੈਸੇ ਦੇਣੇ ਪਏ ਜਾਂ ਇਹ ਕਿਸੇ ਐਮਐਲਏ ਦਾ ਭਾਣਜਾ ਹੈ ਜਾਂ ਇਹ ਭਤੀਜਾ ਹੈ। ਜੇ ਉਹ ਆਪਣੀ ਮੈਰਿਟ 'ਚ ਆ ਗਿਆ ਤਾਂ ਉਹਦੀ ਹਿੰਮਤ ਹੈ।
ਤਿੰਨ ਸੌ ਯੂਨਿਟ ਬਿਜਲੀ ਜਿਹੜੇ ਬਹੁਤੇ ਪੰਜਾਬ ਦੇ ਹਮਦਰਦ ਅਖਵਾਉਂਦੇ ਹੁੰਦੇ ਸੀ ਲੋਕਾਂ ਦੇ, ਉਹਨਾਂ ਨੇ ਵੀ ਨਹੀਂ ਕਦੇ ਕੀਤੀ ਸੀ। ਔਰ ਇਤਿਹਾਸਕ ਫੈਸਲਾ, ਸਾਰੇ ਦੁਨੀਆ ਮੰਨੂ ਇਸ ਨੂੰ। ਇੱਕ ਨਹਿਰ ਬਣੀ ਆਪਣੇ ਕਲੇਸ਼ ਦੀ ਜੜ, ਐਸ ਵਾਈ ਐਲ, ਕਿਹਨੇ ਬਣਵਾਈ, ਕਿਉਂ ਬਣਵਾਈ, ਉਹ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਉਹਦੇ ਨਾਲ ਪੰਜਾਬ ਦਾ ਉਜਾੜਾ ਹੋਣਾ ਸੀ, ਉਹ ਰੁਕਿਆ ਪਿਆ। ਤੇ ਦੂਸਰੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਤਜਵੀਜ਼ ਹੈ ਮਾਲਵਾ ਨਹਿਰ, ਜਿਹੜੀ ਦੋ ਲੱਖ ਏਕੜ ਦੇ ਕਰੀਬ ਹੈਕਟਰ ਦੇ ਕਰੀਬ ਜਿਹੜੀ ਉਹ ਸਿੰਚਾਈ ਕਰੂਗੀ। ਪਹਿਲੀ ਜਿਹੜੀ ਕਿ ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ਾਂ ਦੀਆਂ ਬਣਾਈਆਂ ਹੋਈਆਂ ਨਹਿਰਾਂ, ਇਹ ਭਲੇ ਮਾਨਸਾਂ ਨੇ ਕੋਈ ਕੱਸੀ ਤਾਂ ਜ਼ਰੂਰ ਬਣਾ ਦਿੱਤੀ ਹੋਣੀ ਹੈ, ਕੋਈ ਸੂਆ ਤਾਂ ਜ਼ਰੂਰ ਬਣਾ ਲਿਆ ਹੋਣਾ, ਪਰ ਇਹ ਸਰਦਾਰ ਭਗਵੰਤ ਸਿੰਘ ਮਾਨ ਹੈ ਜਿਹਨੇ ਐਡਾ ਵੱਡਾ ਫੈਸਲਾ ਲਿਆ। ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਵੀ ਪਾਣੀ ਪਾਕਿਸਤਾਨ ਨੂੰ ਵੀ ਤੁਰਿਆ ਜਾਂਦਾ ਹੈ, ਉਹਨੂੰ ਬਚਾ ਕੇ ਪੰਜਾਬ ਦੇ ਖੇਤਾਂ ਵਿੱਚ ਭੇਜਿਆ ਜਾ ਸਕਦਾ, ਜਿਹੜਾ ਅਸੀਂ ਟਿਊਬਵੈਲਾਂ ਨਾਲ ਚੱਕਦੇ ਹਾਂ, ਜਿਹੜਾ ਪਾਣੀ ਖਾਰਾ ਬਹੁਤ ਹੈ, ਜਿਹਦੇ ਨਾਲ ਨੁਕਸਾਨ ਹੋ ਰਿਹਾ ਵੀ ਉਹ ਤੋਂ ਬਚਤ ਹੋ ਸਕੇ। ਅੱਜ ਇਹ ਬਹੁਤ ਵੱਡੀ ਸਮੱਸਿਆ ਹੈ, ਇਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਉਹਦੇ ਵੱਲ ਧਿਆਨ ਕਰਦੀ ਹੈ। ਅਤੇ ਚਾਹੇ ਪਿਛਲੇ ਸਮੇਂ 'ਚ ਲੋਕ ਗੱਲਾਂ ਕਰਦੇ ਸਨ, ਔਰ ਜਦੋਂ ਸਰਕਾਰ ਸਾਡੇ ਵਾਲੀ ਬਣੀ, ਆਪਣੀ ਬਣੀ, ਉਦੋਂ ਕਹਿੰਦੇ ਸੀ ਇਹ ਫਸਲ ਕਿਵੇਂ ਚੱਕਣਗੇ, ਜਿਵੇਂ ਸਾਰਾ ਕੁਝ ਹੀ ਉਹਨਾਂ ਕੋਲੇ ਹੁੰਦਾ ਹੈ। ਸਰਕਾਰਾਂ ਆਉਂਦੀਆਂ, ਸਰਕਾਰਾਂ ਦੀ ਨੀਤ ਸਾਫ਼ ਹੋਣੀ ਚਾਹੀਦੀ ਹੈ। ਉਹੀ ਅਫਸਰ ਹੈ, ਉਹੀ ਮੁਲਾਜ਼ਮ ਹੈ, ਇੱਕ ਵੀ ਦਾਣਾ ਕਦੇ ਰਿਹਾ? ਪਹਿਲੀ ਵਾਰ ਹੈ ਜਿਹੜੀ ਪੇਮੈਂਟ ਵੀ ਸਮੇਂ ਤੇ ਦਿੱਤੀ ਜਾਂਦੀ ਹੈ, ਕਦੇ ਲਮਕਾਇਆ ਨਹੀਂ ਗਿਆ। ਔਰ ਜੇ ਕਿਤੇ ਖਰਾਬਾ ਵੀ ਹੋਇਆ ਤੇ ਹੁਣ ਤਾਂ ਪਤਾ ਨਹੀਂ ਗੱਲ ਹੋਰ ਚੱਲ ਪਈ, ਜੇ ਉਹਨਾਂ ਨੇ ਸਮੇਂ ਸਿਰ ਉਸੇ ਟਾਈਮ ਵਿੱਚ ਹੀ ਪਹੁੰਚਾਉਣ ਦੇ ਯਤਨ ਕੀਤੇ ਆ, ਤੇ ਹੁਣ ਕੱਲ ਪਰਸੋਂ ਪੰਜ ਛੇ ਦਿਨ ਹੋ ਗਏ ਗੜੇਮਾਰ ਹੋ ਗਈ ਤੇ ਤੜਕੇ ਫੇਸਬੁੱਕ 'ਚ ਪਾਤਾ ਮੈਂ ਬਾਹਰਲੇ ਮੁਲਕ ਗਿਆ ਸੀ। ਕੋਈ ਪਹਿਲਾਂ ਦੇ ਟੂਰ ਬਣੇ ਹੁੰਦੇ ਆ ਇਹ ਸਰਕਾਰਾਂ ਦੇ ਸਮਝੌਤੇ ਇੱਕ ਦੂਸਰੇ ਮੁਲਕ ਨਾਲ। ਸਵੇਰੇ ਫੇਸਬੁੱਕ ਤੇ ਪਾਤਾ ਵੀ ਮੰਤਰੀ ਲਾਪਤਾ ਹੈ, ਕਿੱਧਰ ਗਿਆ ਹੈ।
ਵੀ ਯਾਰ ਮੈਨੂੰ ਇੱਕ ਅੱਧਾ ਦਿਨ ਤਾਂ ਉਡੀਕ ਲਓ। ਫਿਰ ਵੀ ਉੱਥੋਂ ਗਰਦੌਰੀਆਂ ਕਰਨ ਦੀ ਗੱਲ ਉਹ ਸਾਰੇ, ਕਿਉਂਕਿ ਸਾਰੇ ਮਹਿਕਮੇ ਜਿਵੇਂ ਅੱਡੋ ਅੱਡ ਹੁੰਦੇ ਆ, ਉਹ ਜਿੰਪਾ ਜੀ ਕੋਲੇ ਸੀ, ਮੈਂ ਉਹਨਾਂ ਨਾਲ ਵੀ ਗੱਲ ਕੀਤੀ, ਉਹਦੇ ਨਹੀਂ ਸਵੇਰੇ ਪਰਸੋਂ ਤੋਂ ਸਾਡੇ ਸਾਰੇ ਅਧਿਕਾਰੀ ਕਰਮਚਾਰੀ ਇਹਨੂੰ ਲੱਗ ਲੈਣਗੇ। ਤੋਂ ਉਹਨੂੰ ਛੇਤੀ ਬੜਾ ਇੱਕ ਦਿਨ ਦੂਸਰੇ ਦਿਨ ਹੀ ਬਦਨਾਮੀ ਕਰਨ ਦੇ ਯਤਨ ਕਰਦੇ, ਪਰ ਲੋਕ ਸਮਝਦੇ ਹੁੰਦੇ ਆ। ਅਸੀਂ ਉਹਨਾਂ ਵਾਂਗੂ ਤਰੀਕਾਂ ਨਹੀਂ ਭੁਗਤਾਂਗੇ ਸਤਿਕਾਰਯੋਗ ਭਰਾਵੋ। ਅਸੀਂ ਪੰਜਾਬ ਦਾ ਸਵਾਰ ਦਿਆਂਗੇ ਤਾਂ ਬਹੁਤ ਵਧੀਆ ਗੱਲ ਆ, ਪਰ ਅਸੀਂ ਘਰ ਨਹੀਂ ਭਰਾਂਗੇ। ਜੇ ਅੱਜ ਉਹਨਾਂ ਨੂੰ ਤਰੀਕਾਂ ਭੁਗਤਣੀਆਂ ਪੈਂਦੀਆਂ ਤਾਂ ਕੋਈ ਗੱਲ ਹੀ ਹੋਣੀ ਹੈ, ਲੋਕਾਂ ਦਾ ਸਵਾਰਨ ਦੀ ਗੱਲ ਛੱਡੋ। ਤੋ ਤੁਸੀਂ ਬਹੁਤ ਵੱਡੀ ਕਿਰਪਾ ਕੀਤੀ ਕੀਤੀ ਹੈ, ਅਸੀਂ ਤਾਂ ਤੁਹਾਡੇ ਸੇਵਾਦਾਰ ਹੈ। ਕੰਮ ਛੋਟੇ ਛੋਟੇ ਵੱਡੇ ਵੀ ਹੋ ਸਕਦੇ ਹੈ, ਤੁਸੀਂ ਦੱਸਦੇ ਰਹੋਗੇ। ਮੈਂ ਅੱਗੇ ਵੀ ਕਦੇ ਪਿੱਛਾ ਨਹੀਂ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਮੇਰੇ ਸਾਥੀ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਅੱਜ ਦੀ ਜਿਹੜੀ ਤੁਹਾਡੇ ਨਾਲ ਇਹ ਮੀਟਿੰਗ ਸੀ, ਕਿਉਂਕਿ ਨਾਲੇ ਮੈਂ ਕਿਹਾ ਭੈਣ ਭਰਾਵਾਂ ਨੂੰ ਮਿਲਿਆ ਜਾਊ, ਨਾਲੇ ਇਹਨਾਂ ਕੰਮਾਂ ਧੰਦਿਆਂ ਵਿੱਚ ਹਾਜ਼ਰੀ ਹੋ ਜਾਊਗੀ। ਮੈਂ ਤੁਹਾਡਾ ਸਾਰਿਆਂ ਦਾ ਸਤਿਕਾਰਯੋਗ ਭੈਣ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਫੈਸਲੇ ਤੁਹਾਡੇ ਕੀਤੇ ਹੁੰਦੇ ਆ, ਉਸੇ ਸਦਕਾ ਹੀ ਅੱਜ ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਇਹ ਤਾਂ ਵੱਡੇ ਵੱਡੇ ਲੋਕ ਵਜ਼ੀਰ ਮੰਤਰੀ ਹੋਇਆ ਕਰਦੇ ਸਨ, ਇਹ ਤੁਹਾਡੀ ਕਿਰਪਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਇੱਕ ਇੱਕ ਆ ਮੇਰੇ ਕੋਲ ਵੀ ਇੱਕ ਤਾਂ ਮੰਗ ਹੈ ਜੀ, ਸਾਰੇ ਪਿੰਡ ਦੀ ਸਾਂਝੀ ਮੰਗ ਹੈ, ਬੜੀ ਲੋੜ ਹੈ। ਸਕੂਲ ਇਹਨਾਂ ਦਾ ਇੱਥੇ ਦਸਵੀਂ ਦਾ ਹੈ। ਇੱਕ ਮਿੰਟ ਖੜ੍ਹ ਜਾਓ ਜੀ, ਮੇਰਾ ਆ ਬੋਲ ਲੈਣ ਤੋਂ ਤੁਹਾਡੀਆਂ ਹੀ ਮੰਗਾਂ ਹੈ ਜੀ। ਪਲੱਸ ਟੂ ਦਾ ਕਰਾਇਆ ਜਾਵੇ। ਇਹਦਾ ਕੋਈ ਦਿੱਤਾ ਹੈ ਲਿਖ ਕੇ ਮਤਾ ਮੁਤਾ ਕੋਈ? ਪਹਿਲਾਂ ਨਹੀਂ ਦਿੱਤਾ।
ਪੰਚਾਇਤ ਵੱਲੋਂ ਬਣਾ
ਚਲੋ ਹੁਣ ਪੰਚਾਇਤ ਵੱਲੋਂ ਨਾ ਮਤਲਬ ਪੜਵਾ ਕੇ ਆਪਣੇ ਪ੍ਰਬੰਧਕ ਹੋਊ ਮੈਨੂੰ ਲੱਗਦਾ ਹੁਣ ਤਾਂ, ਹਾਂ, ਉਹਨਾਂ ਤੋਂ ਪਵਾ ਕੇ ਮਤਾ, ਹਾਂ, ਸਾਰੇ ਪਿੰਡ ਦੇ ਦਸਤਖਤ ਕਰਾ ਲਓ, ਉਹ ਦੇ ਦਿਓ।
ਪਰ ਫਿਰ ਬਣਾ ਦਿਓ ਫਿਰ ਵੀ ਸਾਰੇ ਰਲ ਕੇ ਸਾਰੇ ਦਾ
ਠੀਕ ਹੈ। ਇੱਕ ਤਾਂ ਇਹ ਜੀ, ਇੱਕ ਇਹਨਾਂ ਨੇ ਗਰਾਊਂਡ ਦਾ ਕਿਹਾ ਜੀ, ਗਰਾਊਂਡ ਦਾ ਗੇਟ ਤੇ ਜਾਲ ਲੱਗਣਾ ਉੱਤੇ, ਫੁੱਟਬਾਲ ਦਾ ਗਰਾਊਂਡ ਹੈ, ਉਹਦਾ ਜ਼ਰੂਰ ਪ੍ਰਬੰਧ ਕਰਕੇ ਦਿਓ।
ਜੀ।
ਤਿੰਨ ਕੁ ਲੱਖ ਰੁਪਏ ਦਾ ਕੰਮ ਹੈ। ਇੱਕ ਗਲੀ ਦਾ ਕਿਹਾ, ਉਹ ਗਲੀ ਖਰਾਬ ਹੈ, ਲੰਘਣ ਟੱਪਣ ਨੂੰ ਔਖੇ ਰਹਿੰਦੇ, ਉਹ ਸੈਕਟਰੀ ਸਾਹਿਬ ਨੂੰ ਕਹਿੰਦਾ ਉਹ ਕਰਵਾ ਦੇਣਗੇ ਜੀ। ਹਾਂ, ਹੋਰ ਆ ਕੀ?
ਪਸ਼ੂ ਹਸਪਤਾਲ
ਠੀਕ ਹੈ ਜੀ। ਇੱਕ ਪਸ਼ੂ ਹਸਪਤਾਲ ਦਾ ਹੈ, ਉਹ ਆਪਣੇ ਕੋਲੇ ਹੀ ਮਹਿਕਮਾ ਆਪਾਂ ਵੇਖ ਕੇ ਉਹਦਾ ਸਰਵੇ ਕਰਾ ਕੇ ਜਿਵੇਂ ਵੀ ਜਿੱਥੇ ਜੋ ਹੋਇਆ। ਨਵਾਂ ਲੈਣਾ ਆ, ਨਵਾਂ ਲੈਣਾ ਜੀ।
ਇੱਕ ਵਾਟਰ ਬਾਕਸ ਖਰਾਬ ਹੋਈ ਸਾਰਾ ਹੀ ਹੋਇਆ, ਉਹਦਾ ਵੀ ਹੱਲ।
ਇਹ ਲਿਖੇ? ਠੀਕ ਹੈ, ਜੋ ਮੰਗਾਂ ਲਿਖੀਆਂ ਠੀਕ ਹੈ ਜੀ। ਵਾਟਰ ਬਾਕਸ ਵਾਲਾ ਵੀ ਥੋੜਾ ਕਾਫੀ ਚਿਰ ਦਾ ਇਹ ਪਿਆ ਹੈ। ਤੇ ਆ ਹੁਣ ਨਾ ਅਸਲ ਉਹੀ ਮੈਂ ਪਹਿਲਾਂ ਦੱਸ ਕੇ ਹਟਿਆ, ਫੰਡ ਰਿਲੀਜ਼ ਤਾਂ ਹੋ ਗਏ, ਹੁਣ ਚੋਣ ਜਾਬਤੇ ਦਾ ਕਰਕੇ ਮੈਨੂੰ ਲੱਗਦਾ ਆਪਾਂ ਨੂੰ ਦੋ ਤਿੰਨ ਮਹੀਨੇ ਵੇਟ ਕਰਨੀ ਪੈਣੀ ਹੈ। ਹਾਂ, ਉਸ ਤੋਂ ਬਾਅਦ ਉਹ ਵੀ ਚਾਲੂ ਕਰਾ ਦਿਆਂਗੇ ਜੀ ਕੰਮ।
ਬੁਲਾ ਲਓ, ਆ ਜਾਓ ਜੀ।
ਉਧਰ ਜਾਓ ਮਾਤਾ।
ਬੀਬੀਆਂ ਨੂੰ ਆ ਜਾਓ, ਕੋਈ ਨਹੀਂ।
ਇਹਨੂੰ ਇਹਨੂੰ।